ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਸਤਰਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਪਾਲੀ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਕਿਰਪਾ ਮਹਾਰਾਜ ਦੀ ਬਈ, ਤੁਸੀਂ ਸੁਣਾਓ?
ਕਿਰਪਾ ਹੀ ਚਾਹੀਦੀ ਆ ਜੀ।
ਹੋਰ ਠੀਕ ਠਾਕ, ਵਧੀਆ ਜੀ?
ਹਾਂਜੀ, ਵਧੀਆ ਵਧੀਆ, ਸਭ ਠੀਕ ਠਾਕ।
ਚਲੋ ਵਧੀਆ ਜੀ ਭਾਈ।
ਹਾਂ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਉਮਰ ਪਾਲੀ ਜੀ ਨਾਮ ਮੇਰਾ, ਪਿੰਡ ਅਮਰਪੁਰਾ ਜੋ, ਤਹਿਸੀਲ ਅਜਨਾਲਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ ਜੋ।
ਅੱਛਾ ਜੀ। ਅੱਛਾ ਜੀ। ਠੀਕ ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
8194818434।
ਠੀਕ ਹੈ ਜੀ, 8194818434।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ, ਆ ਪਹਿਲੇ ਨੰਬਰ ਤੇ ਜਿਹੜੀ ਵੈੜ ਸੂਈ ਹੈ, ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਜੀ ਵੱਛੀ। ਇਸ ਟਾਈਮ ਤੇ ਬੋਲਾ 8 ਕਿਲੋ ਤਿਆਰ ਜੋ।
ਅੱਛਾ ਜੀ।
ਠੰਡੀ ਧੀਰੀ ਬੜੀ, ਰੱਸੀ ਪਾਉਣੀ ਪਾਓ ਨਹੀਂ, ਇਦਾਂ ਭਾਵੇਂ ਚੋ, ਇੰਨੀ ਠੰਡੀ ਬਰਫੀ ਵਾਲੀ ਸ੍ਰੀ ਦੇ ਇੱਧਰ ਰੱਖੋ, ਬਹੁਤ ਠੰਡੀ ਧੀਰੀ ਇੱਧਰ ਰੱਖੋ।
ਠੀਕ ਹੈ, ਠੀਕ ਹੈ। ਲਓ ਜੀ, ਆ ਜੀ ਸੀਲੀਆਂ ਸੂਲੀਆਂ ਬਹੁਤ ਆ।
ਹਾਂਜੀ, ਬਹੁਤ ਚੰਗੀ ਵੱਛੀ ਹੈਗੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਕਿੰਨਾ ਕੱਢ ਦੂ ਦੁੱਧ ਇਹ?
10 ਕਿਲੋ ਰਮਾਨਾ ਚਵਾਈ ਜਾਊਗੀ ਤੇ 10 ਕਿਲੋ ਰਮਾਨਾ ਚਵਾਈ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਗਰਮੀ ਥੋੜੀ ਆ, ਦੁੱਧ ਹੀ ਬੜਾ ਸੰਘਣਾ ਨਾ ਬੜਾ, ਤੁਹਾਨੂੰ ਪਤਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਆਹੋ।
ਤੇ ਖੋਲ ਕੇ ਵਿਖਾ ਦਈਏ ਪਹਿਲਾਂ, ਫਿਰ ਬਾਅਦ ਚ ਚਵਾਈ ਕਰਾ ਦਿੰਦੇ ਇਹਦੀ।
ਹਾਂਜੀ, ਲਓ ਭਾਈ, ਲਓ ਜੀ।
ਲਓ ਬਾਈ ਜੀ, ਕਰੋ ਜੀ ਚੈੱਕ ਪਹਿਲਣਾ।
ਕੋਈ ਰੱਸੀ ਨਹੀਂ ਪਾਉਣੀ ਭਾਈ, ਕੋਈ ਰੱਸੀ।
ਪਿੱਛੇ ਜਵਾਕ ਹੀ ਆ ਗਏ ਜੀ?
ਮਗਰ ਵੱਛੀ ਜੋ।
ਠੀਕ ਹੈ, ਪਿੱਛੇ ਵੀ ਫੀਮੇਲ ਕਾਫ ਜੇ। ਕਰੋ ਜੀ ਚੈੱਕ। ਬਾਕੀ ਕੱਦ ਥੋੜਾ ਜਿਹਾ ਨੋਰਮਲ ਜਿਹਾ ਹੀ ਆ ਗਿਆ, ਨਾ ਇੰਨਾ ਵੱਡਾ ਨਾ ਛੋਟਾ।
ਕੱਦ ਦੇ ਮੀਡੀਅਮ ਸਾਈਜ਼, ਬਾਕੀ ਘਰ ਰੱਖੇ ਬਹੁਤ ਚੰਗੇ। ਇੱਥੇ ਭਾਵੇਂ ਭਾਈ ਥੱਲੇ ਬਾਜੀ ਰੱਖੋ, ਇੱਥੇ ਭਾਵੇਂ ਥੱਲੇ ਪਾਓ, ਇਦਾਂ ਹੀ ਲੱਤ ਨਾ ਮਾਰੋ, ਜਿੱਦਾਂ ਮਰਜ਼ੀ ਤੇ ਰੱਖੋ, ਜਿੱਦਾਂ ਮਰਜ਼ੀ ਰੱਖੋ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿੱਥੇ ਮਰਜ਼ੀ ਵਿਹੜੇ 'ਚ ਖਿਲਾਰ ਕੇ ਚਵਾਈ ਕਰ ਸਕਦੇ ਤੁਸੀਂ।
ਬਹੁਤ ਚੰਗੀ ਵੱਛੀ ਜੀ।
ਬਿਲਕੁਲ ਸੀਲ ਨਿਕਲੀ ਆ ਵੈੜ ਥੋੜੀ।
ਸਿੰਘ ਸਾਰੇ ਨਿੱਕੇ ਨਿੱਕੇ ਹੈਗੇ ਬਹੁਤ।
ਠੀਕ ਹੈ ਜੀ।
ਵੱਛੀ ਬਹੁਤ ਚੰਗੀ।
ਤੇ ਸਿੰਗਾਂ ਦੀ ਫੋਰ ਤੇ ਜ਼ਰੂਰ ਆ ਗਈ ਹੈ, ਬਾਕੀ ਹੈ ਕਰਤੂਤ ਵਾਲੀ ਆ। ਕੋਈ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਵੀ ਕੱਢ ਸਕਦੀ ਆ।
ਉਹਦਾ ਇਹ ਸੇਵਾ ਦਾ ਵਾ 10 ਕੇ 12 ਚ ਹੋ ਸਕਦਾ, ਤੁਹਾਨੂੰ ਪਤਾ ਵਹਿੜਾਂ ਭਰ ਦਿੰਦੀ ਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਇਹ ਪੱਠੇ ਪੁੱਠੇ ਨੂੰ ਮੰਨਦੀਆਂ, ਵੰਡ ਵੁੰਡ ਪੈ ਗਿਆ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਛੱਡੋ ਬਾਈ ਜੀ ਜਵਾਕ ਫਿਰ ਤੇਰਾ।
ਲਓ ਲਓ ਭਾਈ।
ਕਿੰਨਾ ਟਾਈਮ ਹੋ ਗਿਆ ਉਸ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਬਈ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ।
ਹਾਂਜੀ, ਕੱਲ ਨਾਲੋਂ ਨਾਲ ਹੀ ਇੰਨੇ ਖਿੱਚਦਾ ਮਤਲਬ ਝੱਟ ਕੇ।
ਅੱਛਾ ਜੀ, ਬੌਲਾ ਹੀ ਆ ਜੇ ਫਿਰ ਤੇ।
ਹਾਂਜੀ, ਬੋਲਾ ਜੀ, ਬੋਲਾ ਜੀ। ਹਾਂਜੀ,
ਠੀਕ ਹੈ, ਲਓ ਜੀ, ਬੌਲਾ ਹੀ ਆ ਜੇ ਤਿਆਰ, ਜਿਹੜਾ 8 ਲੀਟਰ ਆ, ਬਿਲਕੁਲ ਰੈਡੀ।
ਜੇਰ ਦੀ ਪ੍ਰੋਪਰ ਆਪਣੀ ਵੀਡੀਓ ਜੀ।
ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਕਿਹਾ ਤੇ ਥਣ ਥੁਣ ਦਾ ਜਿਹੜਾ ਪਸਮਾ ਬਹੁਤ ਹੀ ਚੰਗਾ ਵਾ।
ਹਾਂ ਭਾਈ, ਮਗਲਾ ਮਗਲਾ ਵੀ ਚੋਆ ਜਾਂਦਾ ਜੋ।
ਠੀਕ ਹੈ ਜੀ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜਿਹੜੇ ਬਿਲਕੁਲ ਹੀ ਗੋਲ ਧਾਰ ਆ, ਪੋਲੀ ਚਵਾਈ ਆ।
ਪੂਰੀ ਛੱਟਾ ਨਹੀਂ ਭਾਈ ਹੈਗਾ, ਚੋਣ ਚਾਣ ਬਹੁਤ ਸਾਫ਼ ਜੀ।
ਠੀਕ ਹੈ ਜੀ।
ਦੁੱਧ ਭਾਈ ਕਿਲੋ ਭਾਵੇਂ ਘੱਟ ਜਾਏ, ਡੰਗਰ ਠੰਡਿਆ ਵਾਧਾ ਨਾ ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ, ਵਾਧਾ ਹੁੰਦਾ ਆ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਤੇ ਜੂੜ ਪਾ ਪਾ ਹੀ ਚੋਇਆ ਤੇ 20 ਲੀਟਰ ਚੋਣ ਦਾ ਵੀ ਫਾਇਦਾ ਕੋਈ ਨਹੀਂ।
ਹਾਂਜੀ, ਸਹੀ ਗੱਲ ਭਾਈ। ਆ ਭਾਈ ਅਗਲੇ ਥਣਾਂ ਚਵਾ ਵੇਖੋ, ਸੱਤ ਦੀ ਮੋਟਰ ਹੈ ਭਾਈ ਵੇਖੋ।
ਠੀਕ ਹੈ ਜੀ। ਆ ਲਓ ਜੀ, ਆਹ ਅਗਲੇ ਥਣਾਂ ਦੀ ਚਵਾਈ ਜੇ ਤੇ ਬਿਲਕੁਲ ਹੀ ਨਾਰਮਲ ਚਵਾਈ ਆ।
ਨੀਂਦ ਹੁੰਦੀ ਭਾਈ ਚੋਣ ਗਿਆ ਤੇ।
ਹਾਂਜੀ ਹਾਂਜੀ,
ਹਾਂਜੀ, ਇੰਨੀ ਚਵਾਈ ਚੰਗੀ ਲੱਗੀ ਤੇ ਦੇਖੋ।
ਠੀਕ ਹੈ ਜੀ।
ਦੁੱਧ 10 11 ਕਿਲੋ ਭਾਈ ਰਮਾਨ ਨਾਲ ਭਰੀ ਜਾਊਗੀ। ਆ ਬੱਚੇ ਨੂੰ ਭਾਈ ਛੱਡਣਾ ਜੋ।
ਠੀਕ ਹੈ ਜੀ।
ਦੇਖੋ ਭਾਈ ਫੇਰ ਭਾਈ ਥੱਲੇ ਭਾਈ ਦੇਖੋ, ਜਿੱਦਾਂ ਮਰਜ਼ੀ ਰੱਖੋ, ਕੋਈ ਚੱਕਰ ਨਹੀਂ ਆ।
ਲਓ ਜੀ, ਆਹ ਵਾਲਾ ਦੁੱਧ ਜੇ ਬਾਲਟੀ ਦੇ ਵਿੱਚ। ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲ।
ਦੁੱਧ ਵਿਖਾ ਦਿਓ ਭਾਈ, ਥੱਲੇ ਹੈਗਾ ਜੀ ਅਜੇ ਕਿਲੋ ਤੋਂ ਥੱਲੇ ਹੈਗਾ ਜੀ ਅਜੇ।
ਲਓ ਬਾਈ ਜੀ, ਚੈੱਕ ਕਰ ਸਕਦੇ ਥਣਾਂ ਦੇ ਵਿੱਚ ਅਜੇ ਦੁੱਧ ਹੈਗਾ ਵਾ ਜੇ।
ਇੱਧਰ ਦੇਖੋ, ਹੈਗਾ ਹੈਗਾ। ਕਿਲੋ ਤੋਂ ਥੱਲੇ ਹੈਗਾ ਜੀ ਦੇਖੋ।
ਠੀਕ ਹੈ ਜੀ।
ਹਾਂਜੀ, ਮੁੱਲ ਵੇਖ ਲਓ ਭਾਈ ਇਹਦਾ, ਤੁਹਾਨੂੰ ਪਤਾ ਦੁੱਧ ਵੀ ਮਈਆਂ ਵਾਲਾ ਹਿਸਾਬ ਇੰਨਾ ਸੰਘਣਾ ਵਾ ਤੇ ਦੇ ਦੀ 36,000 ਦੀ ਭਾਈ।
ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ? ਜਾਣ ਦੀ ਜਾਇਜ਼ ਜੀ। ਹਾਂਜੀ ਹਾਂਜੀ। ਨਹੀਂ ਕਰੀਏ ਮਾਣ ਤਾਣ।
ਆ ਵੀ ਕਰਾ ਲਓ ਭਾਈ, ਤੁਹਾਨੂੰ ਪਤਾ ਰੋਜ਼ ਤੁਸੀਂ ਵੀਡੀਓ ਬਣਾਉਂਦੇ ਹੋ।
ਨਹੀਂ ਪਾਉਂਦੇ ਤਾਂ ਹੈਗੇ, ਚਲੋ ਸਿੰਗ ਸੁੰਗ ਵੀ ਆ ਗਿਆ ਥੋੜਾ ਜਿਹਾ।
1000 ਛੱਡਦੀ ਭਾਈ।
ਹੋਰ ਨਾ ਕਰੀਏ ਮਾਣ ਤਾਣ, ਖੁੱਲਾ ਕਰੀਏ।
ਠੀਕ ਠੰਡੀ ਭਾਈ ਬੜੀ ਹੈ ਬੱਚੀ, ਬੜੀ ਚੰਗੀ ਓ।
ਚਲ ਸਾਂਭਣ ਸੁੰਭਣ ਵਾਲੀ ਆ, ਲੱਪਾ ਲੁੱਪਾ ਲੱਗਾ ਚੱਲ।
ਸਾਹਮਣੇ ਤੋਂ ਲੱਪੋ ਲੁੱਪਾ ਭਾਈ ਲਾਇਆ ਕਿ ਥੋੜੇ ਪੱਠੇ ਬਾਹਰ ਵਾਲੇ ਖਾ ਨਹੀਂ ਡਏ।
ਹਾਂਜੀ।
ਹਾਂਜੀ, ਆਓ ਤੁਸੀਂ ਦੱਸ ਦਿਓ ਭਾਈ।
ਨਹੀਂ ਹਾਂ ਨਾ ਦੱਸ ਦੋ ਜਿੱਥੇ ਛੱਡ ਹੀ ਦੇਣੀ ਆਪਾਂ।
34 ਦੇ ਦਈਏ ਭਾਈ,
ਹੋਰ ਛੱਡ ਦੇ ਯਾਰ।
33 ਦੀ ਭਾਈ ਦੇ ਦਾਂਗੇ, ਬਾਕੀ ਜੋੜੇ ਹੋਰ ਖੁੱਲਾ ਮਾਨਤਾਨ ਕਰ ਦਿੰਦੇ ਆ। ਤੁਹਾਨੂੰ ਪਤਾ ਪਾਲੀ ਉਮਰ ਦੇ ਭਾਅ ਛੋਟੇ ਛੋਟੇ ਹੁੰਦੇ ਆ, ਆਪਾਂ ਫੱਕੀਆਂ ਡਾਉਣ ਵਾਲੀ ਗੱਲ ਕਰਦੇ ਹੁੰਦੇ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਪਹਿਲਾਂ ਵੀ ਬਾਈ ਦੀ ਵੀਡੀਓ ਪਾ ਕੇ ਗਏ ਹਾਂ ਤਿੰਨੇ ਹੀ ਤਿੰਨ ਵੜਾਂ ਪਾਈਆਂ ਸੀ।
ਜਿਹੜਾ ਵੀਰ ਭਰਾ ਖੜੂ ਯਾਦ ਹੀ ਕਰੂਗਾ। ਹਾਂਜੀ, ਬਹੁਤ ਠੰਡੀ ਧੀਰੀ ਭਾਈ। ਫੇਰ ਥੱਲੇ ਬਾਈ ਭਾਵੇਂ ਇੱਧਰ ਦੇਖੋ, ਇੰਨਾ ਚਵਾ ਲੱਗਾ ਵੇਖੋ, ਮੈਟ ਪਾੜ ਦੂੰਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੱਧਰ ਦੇਖੋ, ਇੰਨਾ ਚਵਾ ਲੱਗਾ ਇੱਧਰ ਦੇਖੋ।
ਲਓ ਬਾਈ ਜੀ, ਜਿਹੜੀ ਚਵਾਈ ਚੂਈ ਇੱਕ ਨੰਬਰ।
ਆਏ ਬੋਲਾ ਭਾਈ ਕੋ ਬੋਲਾ ਆ, ਇੱਧਰ ਦੇਖੋ, ਆ ਦੇਖੋ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
33,000 ਦੀ ਫਿਰ।
33,000 ਦੇ ਭਾਈ, ਜੋੜੇ ਮਾਂ ਖੁੱਲਾ ਕਰ ਦਿੰਦੇ ਭਾਈ।
ਠੀਕ ਹੈ। ਤੇ ਆਹ ਵੈੜ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਆ ਗੱਬਣ ਜੇ ਭਾਈ, ਗੱਬਣ ਜੇ 20 ਕਿਲੋ ਦੀ ਗਰੰਟੀ ਆਈ ਜੋ।
ਅੱਛਾ ਜੀ।
ਹਾਂਜੀ, ਬਾਕੀ ਗਰਮੀ ਗੁਰਮੀ ਚਲੋ 16 17 ਭਰਦੇ, ਗਰਮੀ ਆ ਨਾ, ਤੇ 20 ਕਿਲੋ ਦੀ ਗਰੰਟੀ ਆਈ ਜੀ ਵੈੜ ਤੇ, ਜੇ ਸੂਏ ਸੂਣੀ ਜੋ।
ਹਾਂਜੀ ਹਾਂਜੀ।
ਵੇਖੋ ਠੰਡੀ ਵੇਖੋ, ਵੇਖੋ ਢਿੱਲਾਂ ਬੜੀਆਂ, ਬਾਨੀ ਬੜੀ ਹੈ ਇੱਧਰ ਵੇਖੋ।
ਠੀਕ ਹੈ ਜੀ। ਲਓ ਜੀ, ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ ਜੇ। ਠੀਕ ਹੈ। ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਟਾਈਮ ਹੈ 15 ਦਿਨ ਤੋਂ 10 15 15 ਖੜਦੀ ਹੈ।
ਠੀਕ ਹੈ। ਲਓ ਜੀ, 10 ਤੋਂ 15 ਦਿਨ ਖੜਦੀ ਤੇ ਵੱਡੀ ਵਹਿੜ ਆ, ਕੱਦ ਕਾਠ ਚੰਗਾ ਆ ਗਿਆ।
ਹਾਂਜੀ, ਵੱਡੀ ਵੈੜ, ਕੱਦ ਕੱਟ ਬੜਾ ਜੋ, ਸੂਆ ਤੇ ਜਾਏ ਭਾਈ।
ਅੱਛਾ ਜੀ।
ਕੰਨ ਵਿਖਾਓ ਇੱਧਰ, ਖਰਗੋਸ਼ ਦੇ ਕੰਨ ਹੁੰਦੇ ਇੱਧਰ ਦੇਖੋ, ਛੋਟੇ ਛੋਟੇ ਕੰਨ ਲੱਗੇ ਇੱਧਰ ਦੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ ਤੇ ਫੇਸ ਵੀ ਚੰਗਾ ਆ ਗਿਆ।
ਫੇਸ ਕੁਆਲਿਟੀ ਆਖੋ ਵੇਖੋ ਇੱਧਰ। ਹਾਂਜੀ, ਵੱਡੀ ਵੈੜ ਭਾਈ, 20 ਕਿਲੋ ਦੁੱਧ ਭਰੂਗੀ।
ਠੀਕ ਹੈ ਜੀ।
ਇਹ ਆ ਕਿ ਇਹਨੇ ਸਾਂਭੀ ਥੋੜੀ ਘੱਟ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਸਾਂਭ ਚਲੋ ਥੋੜੀ ਜਿਹੀ ਕਿਸੇ ਭਰਾ ਨੇ ਘੱਟ ਦਿੱਤੀ ਆ।
ਇੱਕ ਭਾਈ ਰੱਸੀ ਨਹੀਂ ਕਿ ਮੈਂ ਖੁੱਲੀ ਛੱਡੀ ਤੇ ਖਿਲਾਰਦਾ ਕਰਦੀ ਮਾੜਾ ਜਿਹਾ।
ਠੀਕ ਜੀ। ਤੇ ਦਿਨ ਲੈ ਜੂਗੀ 20 ਦੇ ਆਸ ਪਾਸ ਹੋਰ 15 20।
ਤੁਹਾਨੂੰ ਪਤਾ ਇਹ ਹੁੰਦੀ ਹੈ ਠੰਡੀ ਆ ਭਾਈ, ਫੇਰ ਭਾਈ ਜਿੱਦਾਂ ਮਰਜ਼ੀ ਲਓ।
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਇਹਨਾਂ ਵਿੱਚ ਸੀਲੀਆਂ ਸੂਲੀਆਂ ਤੁਹਾਨੂੰ ਪਤਾ ਕਿ ਬਹੁਤ ਆ ਜੀ।
ਦੇਖੋ ਇੱਧਰ ਦੇਖੋ ਦੇਖੋ।
ਠੀਕ ਹੈ ਜੀ।
ਹਾਂਜੀ,
ਕੋਈ ਸਾਂਭ ਵਾਲਾ ਭਰਾ ਲੈ ਜੂਗਾ ਤੇ ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਥਣ ਥੂਣ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ।
ਇਹ ਭਾਈ ਇਹਨੇ 15 ਲਾਏ ਨੇ, ਬੰਨ ਬੜੂ ਇਹ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, ਦਿਨ 10 ਤੋਂ 15 ਵੀ ਖੜ ਸਕਦੀ ਤੇ ਉਹ ਇੱਕ ਅੱਧਾ ਦਿਨ ਹੋ ਸਕਦਾ ਵੱਧ ਵੀ ਲੈ ਜੇ।
ਕੱਦ ਕੱਟ ਦੇਖੋ ਭਾਈ, ਛਾਤੀ ਆਉਣ ਦੀ ਪੂਰੀ, ਕੱਦ ਬੜਾ ਵੈੜ ਦਾ।
ਸਹੀ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਇਹ ਵੇਖ ਲਓ ਭਾਈ, ਤਿਆਰ ਹੋਈ, ਤੁਹਾਨੂੰ ਪਤਾ ਭਾਵੇਂ 60 ਦੀ ਵੇਚ ਜੇ, ਜਦੋਂ ਆਹ ਧਾ ਦੇਣੀ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਹੁਣ ਦੇ ਦੀ 50 ਦੀ,
ਅੰਦਰ ਕਰ ਦਈਏ 50 ਤੋਂ ਮੈਂ ਦੇਣਾ।
ਦੋ ਛੱਡਦੀ ਭਾਈ,
ਹੋਰ ਛੱਡ ਦਈਏ।
ਛਡਾ ਲਓ ਜਿੰਨੇ ਛਡਾਉਣੇ ਭਾਈ।
45 ਜਾਣ ਦੀਏ।
ਪੂਰੇ 45 ਦੀ ਭਾਈ।
ਜਾਣ ਦੀਏ।
ਭਾਈ ਜੋੜਾ ਖੜੂਗਾ ਨਾ ਕੋਈ, ਕੱਲੀ 45 ਦੀ ਜੋ, ਉਹ 33 ਦੀ ਜੋ, ਜੋੜਾ ਖੜੂ 70,000 ਦਾ।
ਹਾਂਜੀ। ਅੱਛਾ ਜੀ। ਹਾਂਜੀ। ਜੋੜਾ।
ਹਾਂਜੀ, 70,000 ਦਾ, 70 ਤੋਂ 1000 ਛੋਟ ਭਾਈ ਹੋਰ, 1500 ਭਾਈ ਛੱਡਤਾ 70,000 ਚੋਂ,
ਲਓ ਜੀ। ਲਓ ਜੀ, ਜੇ ਕਿਸੇ ਵੀਰ ਕੋਲ, ਲਓ ਜੀ, 70 ਚ ਵੀ ਮਾਨਤਾਨ ਖੁੱਲਾ ਬਾਈ ਕਹਿੰਦਾ ਕਿ ਕਰਾਂਗੇ ਜੇ ਕੋਈ ਖੜਦਾ ਜੋੜਾ ਦੇ।
70 ਜੋ ਮਾਨਤਾਨ। ਹਾਂਜੀ, 20 ਕਿਲੋ ਵੈੜ ਦੇ ਦਾਂ ਭਾਈ, ਕੱਲੀ 70,000 ਦੀ ਜੋ, ਜੇ ਰਾਜੀ ਮਾਸਾ ਹੋਵੇ ਤੇ, ਪਰ ਆਪਾਂ ਜੋੜਾ 70,000 ਦਾ।
ਠੀਕ ਹੈ, ਠੀਕ। ਹਾਂਜੀ ਹਾਂਜੀ। ਫਿਰ ਮੰਨ ਲਓ ਇਹ ਵੀ 40 ਅੰਦਰ ਤੇ ਉਹ 30 ਅੰਦਰ ਹੋ ਗਈ ਹੈ ਨਾ।
30 ਅੰਦਰ ਹੋ ਗਈ ਭਾਈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਰੇਟ ਪਾਲੀ ਵੀਰ ਦੇ ਹੀ ਆ ਬਸ।
ਹਾਂਜੀ, ਆਹੋ, ਇਹ ਉਮਰਪੁਰ ਵਾਲੇ ਪਾਲੀ ਕੋ ਭਾਈ ਮਿਲਣੇ ਜਿਹੜੇ ਭਾਅ ਮਿਲਣੇ ਨਹੀਂ ਕਦੇ ਕਿ ਚੰਗੇ ਅੱਡੇ ਦੇ ਕੱਲੀ 70 60 65 ਹਜ਼ਾਰ ਦੀ ਪੱਕੀ ਏ।
ਸਹੀ ਗੱਲ ਜੀ, ਸਹੀ ਗੱਲ। ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਜੋੜਾ ਵੀ 1500 ਤੋਂ ਘੱਟ 70,000 ਦੇ ਵਿੱਚ ਤੇ ਦੁੱਧ ਵੀ ਚਲੋ ਕਰਮ ਵਾਲੀਆਂ ਚੰਗਾ ਭਰੀ ਜਾਊ, ਕੋਈ ਸਾਂਭ ਵਾਲਾ ਲੈ ਜਾਊਗਾ।
ਹਾਂਜੀ, ਇੱਧਰ ਦੇਖੋ ਭਾਈ, ਥਾਂ ਤੁਹਾਨੂੰ ਖਾਓ ਇੱਧਰ, ਠੰਡੀ ਵੇਖੋ, ਇੱਧਰ ਦੇਖੋ, ਥਾਂ ਤੁਹਾਨੂੰ ਬਹੁਤ ਚੰਗਾ ਲੱਗਾ, ਇੱਧਰ ਦੇਖੋ, ਠੰਡੀ ਠੁੰਡੀ ਬਹੁਤ ਜ਼ਿਆਦੀ ਹੈ।
ਤੇ ਕਰੋ ਜੀ ਚੈੱਕ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹੋ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।